ਰੇਹ ਦਾ ਹੱਲ ਕਰਕੇ ਗੱਟਾ ਘਟਦਾ ਗਾ। ਰੇਹ ਤਾਂ ਹੋ ਸਿੱਟੀ ਜਾਂਦੇ ਆ ਭਾਣਾ ਮਾਨ। ਇਹਨਾਂ ਕੋਲ ਰੇਹ ਵੀ ਵੱਧ ਹੁੰਦੀ ਆ ਤੇ ਇਹਨਾਂ ਕੋਲੇ ਚੱਲਦੇ ਆ, ਇੱਕ ਅੱਧਾ ਗੱਟਾ ਤਾਂ ਦੇ ਹੀ ਦੇਣਗੇ। ਪੁੱਛਦੇ ਆ ਇਹਨਾਂ ਨੂੰ।
ਵਿੱਕੀ ਰੇ।
ਰੇਹ ਤਾਂ ਸਿੱਟ ਆਂਦੀ ਯਾਰ, ਇੱਧਰ ਤਾਂ ਪਾਤੀ ਸਾਰੀ, ਆਪਣਾ ਨੱਕੀ ਹੋ ਗਿਆ ਫਿਰ।
ਤੇ ਆ ਫਿਰ ਜਿਹੜਾ ਬਚ ਗਿਆ?
ਇਹ ਤਾਂ ਉੱਤੇ ਪਾ ਦਾਂਗੇ ਕੋਰ ਕਾਰ ਚ, ਜਮੀ ਜੁਮੀ ਚ ਪਾ ਦਾਂਗੇ ਕੋਈ, ਇਹਦਾ ਤਾਂ ਕੀ ਹੈਗਾ।
ਜਮੀ ਵੀ ਬੀਜਣੀ ਐ।
ਹਾਂ ਹਾਂ, ਇਹ ਤਾਂ ਉਹ ਚ ਪਾ ਦਾਂਗੇ। ਚੱਲ ਗਏ ਫਿਰ।
ਆ ਖੜਿਆ। ਉਹ ਕੀ ਹਾਲ ਆ ਮੰਨਾ?
ਠੀਕ ਹੈ, ਵਧੀਆ।
ਹੋਰ ਪ੍ਰਗਟ?
ਬੱਲੇ। ਠੀਕ ਠਾਕ, ਵਧੀਆ।
ਕੀ ਬਣਾਈ ਜਾਂਦਾ, ਸਿੱਟਤੀ ਰੇਹ?
ਸਿੱਟਤੀ, ਅਸੀਂ ਤਾਂ ਨਿਬੇੜਤਾ ਯਾਰ।
ਅੱਛਾ, ਤੇ ਆਹ ਗੱਟਾ ਕਿਵੇਂ ਧਰੀ ਬੈਠੇ, ਬਚ ਗਿਆ ਕਿ?
ਇਹ ਬਚ ਗਏ ਸੀ, ਇੱਕ ਦੋ ਘਰੇ ਪਏ ਆ ਗੱਟੇ।
ਅੱਛਾ।
ਹਾਂ, ਵੱਧ ਆ ਗਈ ਸੀ।
ਤੇ ਮੇਰੇ ਕੋਲੇ ਘਟਦਾ ਯਾਰ ਗੱਟਾ, ਮੈਨੂੰ ਦੇ ਦੇ, ਤੁਹਾਨੂੰ ਲਿਆ ਦੂੰਗਾ ਫਿਰ ਮੈਂ।
ਆ ਤੈਨੂੰ ਦੇ ਦੇ, ਤੋਤਾ ਤੈਨੂੰ ਆਖਿਆ ਸੀ ਆ ਜਾ, ਚੱਲ ਗਏ ਲੈਣ ਚ, ਜਦੋਂ ਤੜਕੇ ਫੋਨ ਕਰਦਾ 6 ਵਜੇ।
ਉਹ ਉਧਰ ਟਾਈਮ ਹੀ ਹੈ ਨਹੀਂ ਸੀਗਾ ਯਾਰ।
ਉਹ ਤਾਂ ਆਖਿਆ ਕਰੇ ਸਾਡੇ ਤਾਂ ਘਰੇ ਪਹੁੰਚੂ 20 ਗੱਟੇ, ਹੁਣ 20 ਚੱਕ ਲਿਆ ਧਾਰ ਓਏ ਗਾਹਾਂ ਗੱਟਾ।
ਉਹ ਮੈਂ ਲਿਆ ਦੂੰ ਤੈਨੂੰ।
ਆ ਕੇ ਚਿੱਟੇ ਮੌਜ ਨਾਲ ਤੁਰਿਆ ਫਿਰਦਾ।
ਹਾਂ, ਸਾਡਾ ਤਾਂ ਰੇੜਾ ਵੀ ਟੁੱਟਿਆ ਡਿੱਗਣਾ ਵੇ, ਮੈਂ ਨੂੰ ਨਿਗਾਹ ਤੇ ਬਿਠਾਈ ਬਿਠਾ, ਤੜਕੇ ਨੂੰ ਕੋਈ ਚੱਕ ਕੇ ਨਾ ਲੈ ਜੇ।
ਨਹੀਂ, ਅਸੀਂ ਕਦੋਂ ਦੇ ਵਗ ਜਾਂਦੇ।
ਅੱਛਾ ਯਾਰ, ਮੈਂ ਤਾਂ ਆਖਿਆ ਭਾਨਾ ਦੇ ਹੀ ਦੇਣਗੇ।
ਹਾਂ, ਵਗ ਜਾ, ਲਾਈਨ ਚ ਲੱਗ ਕੇ ਲਿਆਂਦੀ ਆ ਮਸਾਂ, ਕਰ ਉਹ ਗਾਹਾਂ ਗੱਟਾ।
ਮੈਂ ਕਿਹਾ ਨਰਮ ਜੇ ਲੱਗਦੇ ਆ, ਮੈਂ ਤਾਂ ਕਿਤੇ ਮੰਨ ਹੀ ਜਾਣਗੇ।
ਹਾਂ, ਆ ਜਾਂਦਾ ਇੱਧਰ ਨੂੰ।
ਐਵੇਂ ਕੀ ਦਾਸ ਜਿਹਾ ਹੁੰਦਾ ਹੋਏ, ਕੀ ਚੱਕਰ ਹੈ?
ਹੋਰ ਯਾਰ ਭਾਨਾ, ਰੇਹ ਘਟਦੀ ਆ, DAP ਯਾਰ, ਰੇਹ ਮੰਗੀ ਸੀਗੀ ਮਾਨ ਤੋਂ।
ਅੱਛਾ।
ਤੇ ਉਹਨੇ ਦਿੱਤੀ ਨਹੀਂ ਯਾਰ ਰੇਹ।
ਤੇ ਗੱਟਾ ਹੋਵੇ ਪਿਆ ਉਹਦਾ, ਉਹ ਲੱਗੇ ਪਏ ਆ ਲੈ।
ਤੇ ਫੇਰ ਚੱਕ ਕੇ ਲੈ ਜਾ।
ਲਿਆ, ਮੈਂ ਕਿਹਾ ਮੋਟਰਸਾਈਕਲ ਤੂੰ ਕਰਦੇ ਨਾ ਕਾਰਵਾਈ ਆਪਾਂ ਨਾ ਐਵੇਂ ਸੁੱਟਣਾ ਪਊ ਐਵੇਂ ਭੈਣ ਚੋ।
ਪਤਾ ਨਾ ਲੱਗ ਜੇ ਇਹਨਾਂ ਨੂੰ।
ਉਹ ਕੁਛ ਨਹੀਂ ਹੁੰਦਾ, ਨਹੀਂ ਪਤਾ ਲੱਗਦਾ ਨਾ, ਉਹ ਕੰਮ ਕਰੀ ਜਾਂਦੇ ਉਹਦੇ।
ਲਿਆਵਾਂ ਮੈਂ ਮੋਟਰਸਾਈਕਲ?
ਜਾ ਜਾ ਛੇਤੀ ਕਰ ਤੂੰ।
ਚੱਲ ਮੋਟਰਸਾਈਕਲ ਲਿਆਉਣਾ ਮੈਂ।
ਹੋਰ ਮੇਰੇ ਗਲ ਪੈ ਜਾਣਗੇ ਹੋਰ ਬੱਲਾ ਵੀ ਤੇਜ਼ ਬਹੁਤ ਬਣਦਾ ਤੇ ਅੱਜ ਇਹਦੇ ਗੇਮ ਪਵਾਈ ਦੇ, ਨਾਲੇ ਤਾਂ ਗੱਟਾ ਭੈਣ ਚੋ ਲੈ ਜੂਗਾ ਤੇ ਨਾਲੇ ਇਹਨਾਂ ਤੋਂ ਛਿੱਤਰ ਪਵਾਵਾਂਗੇ ਭੈਣ ਚੋ।
ਆ ਜੀ, ਮੈਨੂੰ ਚੁਕਾ ਦੀ ਤੂੰ ਇੱਥੇ।
ਬੱਲੇ ਆ ਗਿਆ ਓਏ।
ਲੈ ਧਰ ਲਗੇ, ਹੋਰ ਧਰ ਲਗੇ, ਲੈ ਦਵਾ ਦਵਾ, ਆਉਂਦੇ ਤਾਂ ਨਹੀਂ।
ਹੋਰ।
ਲੈ ਚੁਕਾ।
ਆ ਦੇ ਗੇਮ।
ਆਏ ਮੋਟਰਸਾਈਕਲ ਤੇ ਐਂ ਧਰਾ ਦੇ ਮੇਰੇ ਨਾਲ।
ਹੋਰ ਹੋਰ ਚੱਕ ਕੇ ਬਹਿ ਨਾ ਕਰਾਂ ਛੇਤੀ ਹੋਰ ਆ ਜਾਣ।
ਖੜ ਜੀ, ਮਾੜੀ ਨਿਗਾਹ ਰੱਖੀ।
ਪੂਰੀ ਇੰਨੇ ਗਈ ਹੈ, ਟੈਨਸ਼ਨ ਨਾ ਲੈ ਤੂੰ ਖਿੱਚ ਦੇ ਕਰਾਂ।
ਓਏ ਹੋ ਜਾ ਸਟਾਰਟ ਹੁਣ, ਐ ਨਾ ਮੌਕੇ ਤੇ ਹੁਣ।
ਖੂੰਜਾ ਜਾ ਗੁੱਡ ਦੇ ਓਏ।
ਭੈਣ ਦਾ ਆਪਣਾ ਟਰੈਕਟਰ ਵੀ ਬਾਹਲੀ ਦੂਰ ਖੜਾ ਹੈ ਤੇ ਬੱਲਾ ਇਹੋ ਜਿਹੀ ਹੈ, ਕਹਿੰਦਾ ਕਿਤੇ ਚੱਕ ਕੇ ਨਾ ਭੱਜ ਗੱਟਾ।
ਕੀ ਇਹਦਾ ਗੱਟਾ? ਉਹ ਹਾਂ, ਇਹਦਾ ਕੀ ਲਿਆਂਦਾ ਉਹ?
ਤੇ ਹੋਰ। ਉਹ ਤਾਂ ਆਪਣੇ ਵਾਲਾ ਸੁਖਵੰਤ ਬੈਠਾ ਉੱਥੇ।
ਬੈਠਾ ਉਹ ਹੈ?
ਹਾਂ, ਬੈਠਾ ਉਹ।
ਆ ਪ੍ਰਗਟ ਆਈ ਓਏ, ਆ ਗੱਟਾ ਲੈ ਗਿਆ।
ਐ ਨਾ ਨਾਲ ਮਰਵਾ ਤੇ ਉਹਨਾਂ ਨੂੰ ਬੋਲ ਮਾਰ।
ਬੋਲ ਜੇ ਖੜੇ ਮਾਰੀ ਜਾਂਦਾ ਹੈ।
ਉਹ ਕਿਹੜਾ ਹੋਵੇ ਕਹਿੰਦਾ ਭੱਜ ਓਏ, ਮੈਨੂੰ ਤਾਂ ਲੱਗਦਾ ਬੱਲਾ ਹੀ ਆ ਓਏ ਮੋਟਰਸਾਈਕਲ ਤੇ।
ਉਹ ਬੱਲੇ ਹੀ ਆ ਓਏ, ਆਹ ਗੱਟਾ ਲੈ ਕੇ ਭੱਜ ਗਿਆ ਕੰਜਰ ਦੇ ਆਪਣਾ।
ਭੱਜ ਕੇ ਤਾਂ ਲੈ ਗਿਆ ਗੱਟਾ।
ਤਾਂ ਬਚ ਗਏ ਓਏ 1800 ਦਾ ਕੰਜਰ ਦਾ, ਮੈਂ ਤਾਂ ਲਿਆਇਆ ਵੀ ਬਲੈਕ ਤੇ ਸੀਗਾ ਉਦਾਂ ਹੀ।
ਬਚ ਗਿਆ। ਕੰਜਰ ਦਿਆ ਮੋਟਰਸਾਈਕਲ ਵੀ ਆਪਣਾ ਹੈ।
ਹਾਂ, ਇਹਦਾ ਇੱਕ ਤੀਰ ਦੋ ਸ਼ਿਕਾਰ ਕਰਤੇ ਓਏ।
ਤਾਂ ਭੈਣ ਦਾ ਪਹਿਲਾਂ ਸਾਈਕਲ
ਪ੍ਰਗਟ ਬਚ ਗਿਆ ਗੱਟਾ ਉਹ।
ਗੱਟਾ ਤਾਂ ਬਚ ਗਿਆ।
ਮੈਨੂੰ ਤਾਂ ਲੱਗਦਾ ਲੈ ਜੂਗਾ ਯਾਰ ਉਹ,
ਬਚ ਗਿਆ।
ਹੈ?
ਮੈਨੂੰ ਤਾਂ ਲੱਗਦਾ ਲੈ ਜੂਗਾ ਉਹ।
ਤੇ ਮੈਨੂੰ ਤਾਂ ਐਂ ਲੱਗਦਾ ਕੰਮ ਹੀ ਤੂੰ ਕਰਿਆ।
ਨਾ ਯਾਰ, ਮੈਂ ਤਾਂ ਕੁਝ ਨਹੀਂ ਕਰਿਆ।
ਪਰ ਛੱਟ ਲੈ ਇਹਨੂੰ ਯਾਰ, ਮੈਂ ਤਾਂ ਕਹਿਣਾ।
ਜਮਾ ਇਹਨੇ ਕਰਿਆ ਓਏ।
ਸਿੱਟ ਲਾ, ਸਿੱਟ ਲਾ, ਸਿੱਟ ਲਾ, ਸਿੱਟ ਲਾ।
ਮਾਰੇ ਨੇ ਚਾਰ।